ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਨਾਲ ਮਿਲਦੇ ਹਾਂ ਤੁਹਾਨੂੰ। ਤੇ ਆਹ ਦੇਖੋ, ਸਾਡੀ ਮਾਤਾ ਅਮਰ ਕੌਰ ਦਾ ਸੰਦੂਖ ਆ। ਦੇਖੋ ਧਿਆਨ ਨਾਲ ਸੰਦੂਖ, ਦੇਖੋ ਧਿਆਨ ਨਾਲ। ਉਹ ਦੇਖੋ ਕਿੰਨੇ ਆਲੇ ਨੇ ਵਿੱਚ, ਕਿੰਨਾ ਖੁੱਲ੍ਹਾ ਆਲਾ। ਤੇ ਇੱਧਰ ਵੀ ਆਲਾ ਇਹ ਦਿੱਤਾ ਹੋਇਆ। ਉਹ ਦੇਖੋ ਕਿੰਨੇ ਜਗ੍ਹਾ ਦਿੱਤੀ ਹੋਈ ਆ। ਤੇ ਪੁਰਾਣੀ ਚੀਜ਼ ਆ ਜਿਹੜੀ, ਪੁਰਾਣੀ ਚੀਜ਼ ਪੁਰਾਣੀ ਓ ਹੁੰਦੀ ਆ। ਤੇ ਪੁਰਾਣੀ ਚੀਜ਼ ਪੁਰਾਣੀ ਓ ਹੁੰਦੀ ਆ। ਇਹ ਮਾਤਾ ਦਾ ਬਹੁਤ ਸਾਂਭ ਕੇ ਰੱਖਿਆ ਹੋਇਆ। ਉੱਪਰ ਡਿਜ਼ਾਈਨ ਦੇਖੋ, ਆਹ ਡਿਜ਼ਾਈਨ ਦੇਖੋ ਧਿਆਨ ਨਾਲ, ਆਹ ਕਿੱਦਾਂ ਡਿਜ਼ਾਈਨ ਬਣਾਏ ਹੋਏ ਨੇ। ਉੱਪਰ ਵੀ ਜਿੰਨੀ ਮਰਜ਼ੀ ਚੀਜ਼ ਰੱਖ ਲਓ, ਸਮਾਨ ਰੱਖ ਲਓ, ਉੱਪਰ ਸਮਾਨ ਰੱਖੋ ਚਾਹੇ ਕੁਛ ਰੱਖੋ, ਕਿੰਨੀ ਜਗ੍ਹਾ। ਲੱਕੜ ਬਹੁਤ ਮਜ਼ਬੂਤ ਆ। ਪਾਲਿਸ਼ ਦੇਖੋ ਤੁਸੀਂ, ਲੱਕੜ ਦੀ ਪਾਲਿਸ਼ ਦੇਖੋ, ਅਜੇ ਵੀ ਨਵੀਂ ਪਈ ਆ। ਮਾਤਾ ਸਾਡੇ 110 ਸਾਲ ਦੇ ਹੋ ਕੇ ਪੂਰੇ ਹੋਏ ਨੇ। ਡਿਜ਼ਾਈਨ ਦੇਖੋ ਉੱਪਰ ਕਰਿਆ ਹੋਇਆ, ਪਾਲਿਸ਼ ਅਜੇ ਵੀ ਮਜ਼ਬੂਤ ਪਈ ਆ ਐਨ, ਪਾਲਿਸ਼ ਅਜੇ ਵੀ ਕਾਇਮ ਆ। ਤੇ ਇੱਕ ਸਾਡੇ ਮਾਤਾ ਜੀ ਦੇ ਚੱਕੀ ਸੀਗੀ, ਚੱਕੀ ਰੱਖੀ ਹੋਈ ਆ। ਤੇ ਇੱਕ ਰੱਖਿਆ ਹੋਇਆ ਸਾਡੀ ਮਾਤਾ ਜੀ ਨੇ ਅੱਡਾ, ਜਿਹਦੇ ਨਾਲ ਆਪਾਂ ਨਾਲੇ ਬੁਣਦੇ ਹਾਂ। ਬਜ਼ੁਰਗਾਂ ਦੇ ਸਮਾਨ ਸਾਂਭ ਕੇ ਰੱਖੋ, ਇਹਨਾਂ ਨੂੰ ਬਰਬਾਦ ਨਾ ਕਰੋ। ਆਹ ਦੇਖੋ, ਇਹ ਮਰਨ ਤੋਂ ਸਾਲ ਤੇ ਗੇੜ ਹੋ ਗਿਆ ਮਾਤਾ ਨੂੰ, ਸਾਲ ਹੋ ਗਿਆ ਮਰੀ ਨੂੰ। ਮਰਨ ਤੋਂ 10 ਸਾਲ ਪਹਿਲਾਂ ਵੀ ਉਹ ਨਾਲੇ ਨੂਲੇ ਬੁਣ ਦਿੰਦੇ ਸੀ। 5-7 ਸਾਲ, 10 ਸਾਲ ਪਹਿਲਾਂ ਨਾਲੇ ਆਪਣੇ ਹੱਥੀਂ ਬੁਣ ਲੈਂਦੇ ਸੀ। ਤੇ ਇੱਕ ਸਾਡੀ ਮਾਤਾ ਜੀ ਦੇ ਚੱਕੀ ਰੱਖੀ ਹੋਈ ਆ ਪੁਰਾਣੀ। ਤੇ ਉਹ ਚੱਕੀ ਦੇ ਇਹ ਆ ਵੀ ਚੱਕੀ ਆ ਜਿਹੜੀ, ਆਹ ਚੱਕੀ ਆ ਹੱਥ ਵਾਲੀ। ਇਹ ਚੱਕੀ ਦੇ ਆ ਜਿਹੜੀ ਪਹਿਲਾਂ ਇੱਥੇ ਮਿੱਟੀ ਦੇ ਹੀ ਬਣਾ ਕੇ ਲਾਉਂਦੇ ਹੁੰਦੇ ਸੀ, ਇਹ ਬਾਅਦ 'ਚ ਫਿਰ ਹੋਣ ਲੱਗ ਗਿਆ ਸੀ। ਇਹ ਲੋਹੇ ਦੀ ਲਵਾ ਲਈ ਸੀਗੀ, ਆਹ ਥੱਲੇ ਬਾੜ ਜੋ ਹੈ ਲੋਹੇ ਦੀ ਲਵਾ ਲਈ ਸੀ। ਦੇਖੋ ਧਿਆਨ ਨਾਲ, ਇਹ ਪੁਰਾਣੀ ਚੀਜ਼ ਅਸੀਂ ਵੀ ਮਾਤਾ ਦੀ ਅਜੇ ਵੀ ਸਾਂਭ ਕੇ ਰੱਖੀ ਹੋਈ ਆ। ਚਰਖਾ ਮਾਤਾ ਦਾ ਟੁੱਟ ਟੱਟ ਗਿਆ ਸੀ। ਤੇ ਦੇਖ ਲਓ ਤੁਸੀਂ, ਬਜ਼ੁਰਗਾਂ ਦੀ ਚੀਜ਼ ਸਾਂਭਣ ਕੇ ਰੱਖਣ ਦਾ ਕਿੰਨਾ ਉਹ ਆ। ਪਿੰਡ ਮਾਨੂੰਪੁਰ ਮਾਤਾ ਅਮਰ ਕੌਰ ਦਾ ਸਮਾਨ ਆ ਇਹ। ਸਾਂਭਣ ਦਾ ਦੇਖ ਲਓ ਤੁਸੀਂ ਕਿੰਨਾ।